ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਆਪਣੇ ਸੰਧੂ ਫੈਮਿਲੀ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਟਾਈਮ ਹੋ ਗਿਆ ਜੀ ਗਿਆਰਾਂ, ਸਾਢੇ ਗਿਆਰਾਂ ਵੱਜ ਗਏ, ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਜੀ। ਤੇ ਆਪਣਾ ਹੁਣ ਕੰਮ ਹਨਾ ਨਿਬੜਿਆ ਸੀਗਾ ਤੇ ਕੱਪੜੇ ਨਾ ਬਹੁਤ ਜ਼ਿਆਦਾ ਹੋਏ ਪਏ ਸੀ ਤੈਹਾਂ ਕਰਨ ਵਾਲੇ। ਕੱਪੜੇ ਧੋ ਧੋ ਕੇ ਤਾਂ ਰੱਖ ਲੈਂਦੇ ਹਾਂ ਤੇ ਪਰ ਤੈਅ ਕਰਨ ਵਾਲੇ ਜਿਹੜੇ ਉਹ ਰਹਿ ਜਾਂਦੇ ਹੈਗੇ। ਅੱਜ ਮੈਂ ਕਿਹਾ ਚੱਲ ਪਹਿਲਾਂ ਨਾ ਤੈਅ ਕਰਦੇ ਹਾਂ ਕੱਪੜਿਆਂ ਦੀ ਤੇ ਫੇਰ ਹਨਾ ਵੀ ਫੇਰ ਰੈਸਟ ਕਰਾਂਗੇ। ਨਹੀਂ ਇਸ ਵੇਲੇ ਨਾ ਐਂ ਹੋ ਜਾਂਦਾ ਵੀ ਜਦੋਂ ਕੰਮ ਨਿਬੜ ਜਾਂਦਾ ਆਪਣਾ ਵੀ ਨਾ ਨਿੱਤ ਨਾ ਵੀ ਆਪਾਂ ਰੈਸਟ ਕਰ ਲਈਏ ਤੇ ਫਿਰ ਉਹ ਨਿੱਤ ਕੰਮ ਬਸ ਘੋਲ ਹੋ ਜਾਂਦੀ ਹੈ ਨਾ। ਤੇ ਹੁਣ ਮੈਂ ਕਿਹਾ ਚੱਲ ਪਹਿਲਾਂ ਕੱਪੜਿਆਂ ਦੀ ਤੈਅ ਕਰਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਰੈਸਟ ਕਰਾਂਗੇ। ਚਾਹ ਆਪਾਂ ਪੀ ਕੇ ਹਟੇ ਸੀਗੇ ਹੁਣ, ਚਾਹ ਬਣਾਈ ਸੀ ਦਸ ਵਜੇ ਵਾਲੀ, ਪੀਤੀ ਆਪਾਂ ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ, ਤੇ ਦਾ ਚਾਹ ਆਪਾਂ ਪੀਤੀ ਦਸ ਵਜੇ ਵਾਲੀ। ਨਾਲੇ ਉਹ ਪਿਆ ਤੌਲ। ਸਾਰਾ ਦਿਨ ਕੰਮ ਹੀ ਨਹੀਂ ਨਿਬੜਦੇ ਜੀ, ਬਸ ਐਂ ਹੁੰਦਾ ਗਾ ਵੀ ਆਹ ਕਰ ਲਈਏ, ਆਹ ਕਰ ਲਈਏ, ਕੱਪੜੇ ਰਹਿ ਜਾਂਦੇ ਆ ਵੀ ਤੈਅ ਕਰਨ ਵਾਲੇ ਤੇ ਧੋ ਧੋ ਕੇ ਰੱਖ ਲੈਂਦੇ ਆ। ਕਈ ਵਾਰ ਤਾਂ ਕੰਮ 'ਚ ਵੀ ਐਂ ਹੁੰਦਾ ਵੀ ਹਨਾ ਥੱਕੇ ਆ, ਚਲੋ ਹੁਣ ਰੈਸਟ ਕਰ ਲਈਏ। ਅੱਜ ਮੈਂ ਕਿਹਾ ਨਿੱਤ ਘੋਲ ਹੋ ਜਾਂਦੀ ਹੈਗੀ, ਫਿਰ ਮੈਂ ਕਿਹਾ ਚਲ ਅੱਜ ਹਨਾ ਤੈਅ ਕਰਕੇ ਫੇਰ ਹੀ ਰੈਸਟ ਕਰਾਂਗੇ ਆਪਾਂ। ਤੇ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਤੇ ਜਿਹੜੀਆਂ ਮੇਰੀਆਂ ਭੈਣਾਂ ਹਨਾ ਦੇਖਦੀਆਂ ਬਲੌਗ ਦੇ ਬਣਾਉਂਦੀਆਂ ਮੇਰੀਆਂ ਭੈਣਾਂ ਬਲੌਗ ਵਾਲੀਆਂ, ਤੇ ਉਹ ਨਾ ਵੀ ਆਪਾਂ ਨੂੰ ਹਨਾ ਕਮੈਂਟ ਤਾਂ ਕਰਦੀਆਂ ਤੇ ਪਰ ਸਬਸਕ੍ਰਾਈਬ ਨਹੀਂ ਚੈਨਲ ਕਰਦੇ। ਪਲੀਜ਼ ਹਨਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਨਾ ਵੱਧ ਤੋਂ ਵੱਧ ਸਪੋਰਟ ਦੀ ਜ਼ਰੂਰਤ ਆ ਤੁਹਾਡੇ ਦੀ। ਆ ਜੀ ਸਮੀਤ ਚੰਗਾ ਪੈਨੇ ਫਿਰ ਮੈਂ ਮੈਂ ਤੈਅ ਕਰ ਲਾਂ ਸੂਟ ਆ ਕੱਪੜਿਆਂ ਦੇ ਕੱਪੜੇ ਤੈਅ ਕਰ ਲਾਂ ਫਿਰ ਚੰਗਾ, ਆਪਾਂ ਪੈਨੇ ਫਿਰ ਝੱਟ। ਅੱਜ ਹੀ ਇਹਨਾਂ ਨੂੰ ਸਮੀਤ ਵਰਗੇ ਨੂੰ ਸੀ ਛੁੱਟੀ ਸਕੂਲ 'ਚ, ਕਿਉਂਕਿ ਇਹਨਾਂ ਦੇ ਸਕੂਲ 'ਚ ਹੀ ਹੈਗਾ ਤੀਆਂ ਦਾ ਫੰਕਸ਼ਨ। ਅੱਜ ਹੀ ਇਹਨਾਂ ਦੇ ਸਕੂਲ 'ਚ ਸੀਗਾ ਫੰਕਸ਼ਨ ਹਨਾ, ਫਿਰ ਕੁੜੀਆਂ ਦਾ ਹੁੰਦਾ ਗਾ ਤੇ ਇਸ ਲਈ ਹਨਾ ਇਹਨਾਂ ਨੂੰ ਛੁੱਟੀ ਸੀਗੀ ਅੱਜ ਮੁੰਡਿਆਂ ਨੂੰ, ਤੇ ਕੁੜੀਆਂ ਗਈਆਂ ਸਕੂਲ ਜੀ ਅੱਜ ਹਨਾ। ਚਲੋ ਜੀ ਹਨਾ ਸਾਰਿਆਂ ਨੂੰ ਬੱਚਿਆਂ ਦਾ ਹੁੰਦਾ ਜਿਹੜਾ ਰਲ ਮਿਲ ਕੇ। ਇਹ ਮਹੀਨੇ ਦਾ ਜੀ ਪਤਾ ਹੀ ਨਹੀਂ ਲੱਗਿਆ ਹਨਾ, ਕੋਈ ਆ ਜਾਂਦਾ ਸੀ ਪਹਿਲਾਂ ਸੰਧਾਰਾ ਦੇਣ ਆਏ ਭਰਾ ਹਨਾ ਭੈਣਾਂ ਨੂੰ, ਤੇ ਉਸ ਤੋਂ ਬਾਅਦ ਆਪਾਂ ਹਨਾ ਰੱਖੜੀ ਬੰਨਣ ਗਏ। ਆਪਾਂ ਵੀ ਰੱਖੜੀ ਬੰਨਣ ਗਏ ਸੀ ਜੀ ਹਨਾ, ਪਰ ਜ਼ਿਆਦਾ ਟਾਈਮ ਨਹੀਂ ਗਏ ਤੇ ਥੋੜਾ ਟਾਈਮ ਹੀ ਗਏ ਸੀਗੇ, ਸ਼ਾਮ ਨੂੰ ਗਏ ਸੀ ਜੀ। ਤੇ ਬਸ ਸੁਬਾਹ ਆਪਾਂ ਹਨਾ ਆ ਗਏ ਸੀਗੇ, ਕਿਉਂਕਿ ਨਾ ਦਿਨੇ ਕੋਈ ਗੱਲਬਾਤ ਨਹੀਂ ਹੁੰਦੀ ਹਨਾ, ਕੰਮ ਦਾ ਹੈਗੀ ਗਰਮੀ ਬਹੁਤ ਜ਼ਿਆਦਾ, ਕੰਮ ਦੀ ਰੁੱਤ ਹੈਗੀ ਸਾਰੇ ਹਨਾ, ਰੇਹ ਸਪਰੇ ਕੋਈ ਝੋਨੇ 'ਚ ਕੁਛ ਪੱਠੇ ਦੱਥੇ ਹਨਾ ਕੋਈ ਐ ਹਨਾ ਵੀਰੇ ਨੂੰ ਕੰਮ ਸੀਗਾ, ਤੇ ਇਸ ਲਈ ਫਿਰ ਅਸੀਂ ਅਕਸਰ ਹਨਾ ਸ਼ਾਮ ਨੂੰ ਜਾਵਾਂਗੇ ਵੀ ਰਾਤ ਨੂੰ ਹਨਾ ਕੋਈ ਗੱਲਬਾਤ ਆਪਾਂ ਕਰਦੇ ਆਂਗੇ ਦੁੱਖ ਦੁੱਖ ਸੁੱਖ ਦੀ। ਤੇ ਬਸ ਰਾਤ ਰਹਿ ਕੇ ਜੀ ਫਿਰ ਦੂਸਰੇ ਦਿਨ ਹਨਾ ਆਪਾਂ ਆ ਗਏ ਸੀਗੇ। ਕੋਈ ਘਰੇ ਨਾ ਬਿਲਕੁਲ ਨਹੀਂ ਸਰਦਾ ਜੀ ਆਪਣੇ ਵੀ, ਤੇ ਤੁਹਾਨੂੰ ਪਤਾ ਹੀ ਹੈ ਹਨਾ, ਜਿਹੜੀਆਂ ਭੈਣਾਂ ਦਾ ਚੱਲ ਸਰਦਾ ਹਨਾ, ਉਹ ਤਾਂ ਇੱਕ ਇੱਕ ਦੋ ਦਿਨ ਲਾ ਦੋ ਦੋ ਦਿਨ ਲਾਏ ਆਉਂਦੀਆਂ, ਚਲ ਵਧੀਆ ਹਨਾ, ਆਪਾਂ ਤਾਂ ਕਹਿੰਦੇ ਆ ਵਾਹਿਗੁਰੂ ਸਭ ਨੂੰ ਹਨਾ। ਤੇ ਪਰ ਜਿਹੜੀਆਂ ਭੈਣਾਂ ਦੇ ਹਨਾ ਕੰਮ ਆ ਮੇਰੇ ਵਾਂਗੂ, ਉਹ ਭੈਣਾਂ ਹਨਾ ਪਸ਼ੂ ਢਾਂਡੇ ਦਾ ਕੰਮ ਹੋ ਜਾਂਦਾ ਜਿਹੜਾ ਆਪਾਂ ਨੂੰ ਹਨਾ, ਪਸ਼ੂ ਡੰਗਰ ਦਾ ਕੰਮ ਹੋ ਜਾਂਦਾ ਜਿਹੜਾ, ਉਹਨਾਂ ਭੈਣਾਂ ਨੂੰ ਹੋ ਜਾਂਦਾ ਜੀ ਔਖਾ। ਤੇ ਹੁਣ ਫਿਰ ਆਪਾਂ ਹਨਾ ਜਾਏ ਸੀ ਜੀ ਬਸ ਹਨਾ, ਦੋ ਆਪਣੇ ਨਾਲ ਗਿਆ ਸੀ ਜੀ ਸਮੀਤ, ਇੱਕ ਇਹ ਗਿਆ ਨਹੀਂ ਸੀ, ਬਹੁਤ ਟਾਈਮ ਹੋ ਗਿਆ। ਪਹਿਲਾਂ ਨਾ ਜੂਨ ਦੀਆਂ ਛੁੱਟੀਆਂ 'ਚ ਵੀ ਮੈਂ ਇਕੱਲੀ ਆਈ ਸੀ ਦੋ ਦਿਨ, ਤੇ ਸਮੀਤ ਨਹੀਂ ਗਿਆ ਸੀਗਾ। ਤੇ ਚਲੋ ਹਨਾ ਮੈਂ ਕਿਹਾ ਚੱਲ ਵੀ ਮੇਰੀ ਮੰਮੀ ਹਨਾ ਕਹਿੰਦੇ ਸੀ ਵੀ ਨਾਲ ਲੈ ਕੇ, ਤੇ ਚੱਲ ਵੀ ਫਿਰ ਹਨਾ ਸਮੀਤ ਮੇਰੇ ਨਾਲ ਚਲੇ ਗਿਆ ਸੀ, ਕਿਉਂਕਿ ਇਹਦੇ ਹਨਾ ਡੈਡੀ ਨੂੰ ਕੰਮ ਸੀਗਾ, ਤੇ ਸਮੀਤ ਆਪਣੇ ਨਾਲ ਚਲੇ ਗਿਆ ਸੀ। ਹੁਣ ਤਾਂ ਇਹ ਲੈ ਜਾਂਦਾ ਜੀ, ਵਧੀਆ ਚਲਾ ਲੈਂਦਾ ਮੋਟਰਸਾਈਕਲ, ਨੇੜੇ ਹੀ ਹੈ ਜੀ ਆਪਣੇ, ਜ਼ਿਆਦਾ ਦੂਰ ਨਹੀਂ ਹੈਗਾ, ਪਿੰਡ ਆ ਇੱਥੋਂ ਦਸ ਬਾਰਾਂ ਕਿਲੋਮੀਟਰ ਹੀ ਹੈ। ਚਲੋ ਜੀ ਸਾਰੀਆਂ ਭੈਣਾਂ ਨੇ ਹਨਾ ਤੀਆਂ ਮਨਾ ਲਈਆਂ, ਵਧੀਆ ਸੁੱਖ ਸ਼ਾਂਤੀ ਨਾਲ ਜਿਹੜਾ ਹਨਾ ਇਹ ਮਹੀਨਾ ਲੰਘਿਆ, ਸਾਰੀਆਂ ਭੈਣਾਂ ਦਾ ਵਧੀਆ ਲੰਘਿਆ, ਤੀਆਂ ਲੰਘ ਗਈਆਂ ਹਨਾ ਜੀ। ਇਹ ਮਹੀਨਾ ਕਿੰਨਾ ਹਨਾ ਵੀ ਰੌਣਕ ਵਾਲਾ ਹੁੰਦਾ ਹੈਗਾ। ਪਹਿਲਾਂ ਭਰਾ ਆਉਂਦੇ ਆ ਹਨਾ ਸੰਧਾਰਾ ਦੇਣ, ਫਿਰ ਹਨਾ ਭੈਣਾਂ ਆਉਂਦੀਆਂ ਤੀਆਂ ਤੇ, ਤੇ ਉਸ ਤੋਂ ਬਾਅਦ ਨਾਲ ਹੀ ਜੀ ਇਸ ਵਾਰ ਰੱਖੜੀਆਂ ਥੋੜ੍ਹੀਆਂ ਆਪਣੀਆਂ ਜੀ ਆ ਗਈਆਂ ਅਗੇਤੀਆਂ ਹਨਾ, ਪਰ ਨਾ ਥੋੜ੍ਹਾ ਲੇਟ ਹੁੰਦੀਆਂ ਅੱਗੇ ਅੱਗੇ ਬਾਅਦ 'ਚ ਹੁੰਦੀਆਂ। ਤੇ ਇਸ ਵਾਰ ਸੀਗੀਆਂ ਜੀ ਅਗੇਤੀਆਂ ਆਪਣੀਆਂ ਰੱਖੜੀਆਂ ਸੀ ਜਿਹੜੀਆਂ ਸਾਉਣ 'ਚ ਸਾਰੇ ਹਨਾ ਆਪਣੇ ਤਿਉਹਾਰ ਆ ਗਏ ਆ ਜਿਹੜੇ ਐਤਕੀ ਆਏ ਆ ਰੱਖੜੀਆਂ ਵੀ। ਤੇ ਚਲ ਦੂਸਰੇ ਤਾਂ ਹੁੰਦੇ ਹੀ ਆ ਨਾ ਤੀਆਂ ਦਾ ਤੇ ਸੰਧਾਰੇ ਵਾਲਾ ਤਾਂ ਆਪਣਾ ਸਾਉਣ ਦਾ। ਚਲੋ ਜੀ ਹਨਾ ਆਪਾਂ ਕੱਪੜਿਆਂ ਦੀ ਮਾਰ ਲਈਏ, ਕਰ ਲਈਏ ਤੈਅ। ਇਹ ਵੀ ਬਸ ਜੇ ਕਰਨ ਲੱਗ ਗਿਆ ਹਨਾ ਤਾਂ ਕਰੀ ਜਾਈਦਾ, ਤੇ ਜੇ ਆਪਾਂ ਬਹਿ ਘੋਲ ਕਰ ਲਈਏ ਫਿਰ ਘੋਲ ਹੀ ਹੋ ਜਾਂਦੀ ਹੈ, ਕਿਉਂ ਦੁਪਹਿਰ ਤੋਂ ਬਾਅਦ ਫੇਰ ਨਹੀਂ ਟਾਈਮ ਲੱਗਦਾ। ਹੁਣ ਬਾਰਾਂ ਗਿਆਰਾਂ ਵਜੇ ਕੰਮ ਨਿਬੜੇਗਾ, ਤੇ ਉਸ ਤੋਂ ਬਾਅਦ ਹੁਣ ਇੱਕ ਡੇਢ ਵਜੇ ਡੇਢ ਵਜੇ ਚਾਹ ਫੇਰ ਬਣ ਜੂਗੀ, ਰੋਟੀ ਦਾ ਹੋ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਦੁਪਹਿਰੇ ਹਨਾ ਇੱਕ ਡੇਢ ਵਜੇ ਰੋਟੀ ਚਾਹ ਦਾ ਹੋ ਜਾਂਦਾ ਗਾ। ਤੇ ਉਸ ਤੋਂ ਬਾਅਦ ਹਨਾ ਫਿਰ ਤੁਹਾਨੂੰ ਪਤਾ ਪਸ਼ੂਆਂ ਦਾ ਹੋ ਜਾਂਦਾ ਆਪਣਾ ਕੰਮ ਹਨਾ। ਫਿਰ ਉਹ ਤੋਂ ਬਾਅਦ 'ਚ ਬਸ ਚੁੱਲ੍ਹੇ ਦਾ ਹੋ ਜਾਂਦਾ ਜੀ, ਦਾਲ ਪਾਣੀ ਰੋਟੀ ਹਨਾ ਸਬਜ਼ੀ ਦਾ, ਸ਼ਾਮ ਦੀ ਦਾ ਹੋ ਜਾਂਦਾ ਧਾਰਾਂ ਕੱਢ ਕੇ, ਤੇ ਬਸ ਸਾਰਾ ਦਿਨ ਹਨਾ ਐਂ ਲੰਘ ਜਾਂਦਾ ਗਾ। ਫਿਰ ਧੋ ਧੋ ਕੇ ਹਨਾ ਐਂ ਰੱਖ ਲਏ ਕੱਪੜੇ। ਤੇ ਮੈਂ ਕਿਹਾ ਚਲੋ ਅੱਜ ਨਾ ਵੀ ਆਪਾਂ ਅੱਜ ਥੋੜ੍ਹਾ ਜਿਹਾ ਕੰਮ ਜਲਦੀ ਨਿਬੜ ਗਿਆ ਸੀ ਆਪਣਾ ਸਵੇਰ ਵਾਲਾ। ਤੇ ਬਸ ਹੁਣ ਆਪਾਂ ਹਨਾ ਤੈਅ ਕਰ ਚਾਹ ਪੀ ਪੀ ਲਈ ਆਪਾਂ, ਖੇਤ ਵਾਲਿਆਂ ਦੀ ਖੇਤ ਗਈ ਚਾਹ ਜੀ।
ਲਓ ਜੀ, ਇੱਕ ਤਾਂ ਆਪਾਂ ਲਿਆ ਸੀ ਕਾਟਨ ਦਾ ਦੁਪੱਟਾ। ਕਾਟਨ ਦੇ ਦੁਪੱਟੇ ਬਿਨਾਂ ਨਹੀਂ ਸਰਦਾ ਜੀ, ਹਨਾ, ਕਿੰਨੇ ਮਰਜ਼ੀ ਹੋਣ। ਪਹਿਲਾਂ ਮੈਂ ਦੋ ਪਹਿਲਾਂ ਲਿਆਂਦੇ ਸੀਗੇ, ਉਹ ਲੀਲਣ 'ਚ ਮੰਗਵਾਏ ਸੀ, ਕਿਉਂਕਿ ਨਾ ਮੈਨੂੰ ਹਲਕੇ ਥੋੜ੍ਹੇ ਦੁਪੱਟੇ ਵਧੀਆ ਲੱਗਦੇ ਹੈਗੇ, ਵੀ ਮੂੰਹ ਆਪਾਂ ਪੂੰਝਦੇ ਹਾਂ ਹਨਾ, ਫਿਰ ਮੂੰਹ ਵੱਢਿਆ ਨਹੀਂ ਜਾਂਦਾ ਗਾ, ਕਿਉਂਕਿ ਪਸੀਨਾ ਆਇਆ ਹੁੰਦਾ ਹਨਾ, ਫਿਰ ਮੂੰਹ ਪੂੰਝਣ 'ਚ ਔਖਿਆਈ ਹੁੰਦੀ ਆ। ਤੇ ਉਹ ਨਾ ਮੈਨੂੰ ਬਹੁਤ ਵਧੀਆ ਲੱਗਦੇ ਹੈਗੇ ਜਿਹੜੇ ਹਨਾ ਲੇਲਣ 'ਚ ਹੁੰਦੇ ਆਪਣੇ। ਤੇ ਆਹ ਹੈਗੇ ਜੀ ਕਾਟਨ 'ਚ, ਇਹ 'ਚ ਨਾ ਵੀ ਇਹ ਸੌਫਟ ਜਿਹਾ ਹੈਗਾ ਥੋੜ੍ਹਾ ਜਿਹਾ, ਤੇ ਜਿਹੜਾ ਆਹ ਵਾਲਾ ਹੈ ਨਾ ਇਹ ਥੋੜ੍ਹਾ ਜਿਹਾ ਆਰਕੰਡੀ ਜਿਹੀ 'ਚ ਹੈ, ਕਿਉਂਕਿ ਨਾ ਜੀ ਵੀ ਜਿਹੜੇ ਆਹ ਜਿਹੜੇ ਜ਼ਿਆਦਾ ਆਪਣੇ ਹਲਕੇ ਹੁੰਦੇ ਦੁਪੱਟੇ, ਜਿਵੇਂ ਇਹਨਾਂ 'ਚ ਮਾਵਾ ਜਿਹਾ ਨਹੀਂ ਹੁੰਦਾ, ਇਹ ਕੱਟਦੇ ਵੀ ਘੱਟ ਟਾਈਮ ਆ, ਵੈਸੇ ਪੋਲੇ ਬਹੁਤ ਹੁੰਦੇ ਹੈਗੇ ਤੇ ਸੌਫਟ ਜਿਹੇ ਬਹੁਤ ਹੁੰਦੇ ਹੈਗੇ ਇਹ ਜਿਹੜੇ ਵਾਲੇ ਜਿਨ੍ਹਾਂ ਦੇ ਵਿੱਚ ਜਿਵੇਂ ਆਹ ਆਹ ਦੁਪੱਟਾ ਸੀ ਮੇਰਾ, ਇਹ 'ਚ ਬਿਲਕੁਲ ਵੀ ਹੈ ਨਾ ਮਾਵਾ ਨਹੀਂ ਸੀਗਾ, ਸੌਫਟ ਸੀਗਾ, ਤੇ ਪਰ ਨਾ ਫਿਸ ਵੀ ਵੀ ਘਸ ਵੀ ਜਲਦੀ ਜਾਂਦੀ ਹੈਗੀ, ਤੇ ਵੈਸੇ ਹੈ ਬਹੁਤ ਵਧੀਆ ਸੀਗੀ ਇਹ। ਤੇ ਆਹ ਥੋੜ੍ਹਾ ਜਿਹਾ ਆਹ ਤਾਂ ਆਹ ਤਾਂ ਵੈਸੇ ਸੌਫਟ ਹੀ ਆ, ਜਿਹੜਾ ਆਹ ਵਾਲਾ ਨਾ ਜੀ ਇਹ ਆਰਕੰਡੀ ਜਿਹੀ 'ਚ ਹੁੰਦਾ ਜਿਵੇਂ ਹਨਾ, ਥੋੜ੍ਹਾ ਜਿਹਾ ਘਸ ਕੇ ਜੇ ਪੋਲਾ ਜਿਹਾ ਹੋ ਜਾਊਗਾ, ਇਹ ਥੋੜ੍ਹਾ ਜਿਹਾ ਵੱਧ ਹੰਢ ਜਾਂਦੇ ਜਿਹੜੇ ਆਹ ਆਹ ਵਾਲੇ ਹੁੰਦੇ ਆ ਦੁਪੱਟੇ। ਜਿਹੜਾ ਆਹ ਵਾਲੇ ਆ ਨਾ ਇਹ ਥੋੜ੍ਹਾ ਜਿਹਾ ਬਸ ਘੱਟ ਜਾਂਦੀ ਕਿ ਜ਼ਿਆਦਾ ਜਲਦੀ ਖੁੱਸ ਜਿਹੇ ਜਾਂਦੇ ਹੈਗੇ। ਤੇ ਆਹ ਵਾਲਾ ਲਿਆ ਸੀ ਆਪਾਂ ਇੱਕ ਸੂਟ, ਇਹ ਹੈਗਾ ਜੀ ਯੈਲੋ ਤੇ ਵਾਈਟ ਪ੍ਰਿੰਟ ਇਹਦੇ ਵਿੱਚ, ਇਹਦੇ ਨਾਲ ਸੀਗੀ ਜੀ ਵਾਈਟ ਸਲਵਾਰ। ਤੇ ਮੈਂ ਆਖਿਆ ਨਾ ਵੀ ਮੈਂ ਵਾਈਟ ਸਲਵਾਰ ਤਾਂ ਨਹੀਂ ਲਈ ਇਹਦੇ ਨਾਲ, ਕਿਉਂਕਿ ਮੈਂ ਆਖਿਆ ਨਾ ਵੀ ਇਹਦੇ ਨਾਲ ਜੀ ਮੈਂ ਵਾਈਟ ਸਲਵਾਰ ਨਹੀਂ ਲਈ, ਕਿਉਂਕਿ ਆਪਾਂ ਤੋਂ ਨਾ ਘਰੇ ਨਹੀਂ ਪੈਂਦੇ ਹੈਗੇ ਵਾਈਟ ਸਲਵਾਰ ਨਾਲ ਕੱਪੜੇ, ਤੇ ਇਸ ਲਈ ਨਾ ਆਪਾਂ ਸਾਰਾ ਜਿਹੜਾ ਆਲ ਓਵਰ ਹੀ ਸੂਟ ਲੈ ਕੇ ਆਏ ਸੀਗੇ ਇਹ, ਤੇ ਵੀ ਘਰੇ ਹਨਾ ਔਖਾ ਹੋ ਜਾਂਦਾ, ਵਾਈਟ ਸਲਵਾਰਾਂ ਨਹੀਂ ਪੈਂਦੀਆਂ ਹੈਗੀਆਂ। ਤੇ ਇਹ ਕਰੀ ਸੀ ਜੀ ਆਪਾਂ ਬਸ ਥੋੜ੍ਹੀ ਜਿਹੀ ਸ਼ੋਪਿੰਗ, ਤੇ ਵੀ ਇੱਕ ਤਾਂ ਦੁਪੱਟਿਆਂ ਬਿਨਾਂ ਨਹੀਂ ਸਰਦਾ, ਤੇ ਜੀ ਜਿੰਨੇ ਹਨਾ ਕੱਪੜੇ ਘਰੇ ਹੋਣ ਕਾਟਨ ਦੇ ਉਨੇ ਘੱਟ ਹੁੰਦੇ ਆ। ਰਹੇ ਆ ਕੱਟ ਸਬਜ਼ੀ ਕੱਟਦੇ ਆ ਆਪਾਂ ਭਿੰਡੀਆਂ ਦੀ, ਸਾਫ਼ ਕਰਕੇ ਹਨਾ ਫਿਰ ਚੀਰਾਂਗੇ। ਜੇਕਰ ਆਪਣੇ ਚੈਨਲ ਤੇ ਨਾ ਨਵੇਂ ਹੋ ਤਾਂ ਆਪਣੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਜੀ ਜ਼ਰੂਰ ਹਨਾ। ਤੇ ਆਪਾਂ ਜੀ ਅੱਜ ਬਣਾਵਾਂਗੇ ਇੱਕ ਤਾਂ ਸਬਜ਼ੀ ਬਣਾਵਾਂਗੇ ਤੇ ਇੱਕ ਬਣਾਵਾਂਗੇ ਦਾਲ, ਕਿਉਂਕਿ ਜੀ ਆਪਣੇ ਨਾ ਲੇਬਰ ਵਾਲੇ ਬੰਦੇ ਹੁੰਦੇ ਹੈਗੇ ਹੁਣ, ਤੇ ਜਿਹੜੀ ਆਪਾਂ ਸੁੱਕੀ ਸਬਜ਼ੀ ਆ ਨਾ ਉਹਦੇ ਨਾਲ ਫਿਰ ਤੁਹਾਨੂੰ ਪਤਾ ਹੀ ਹੈਗਾ ਵੀ ਸਰਦਾ ਨਹੀਂ ਹੈਗਾ। ਤੇ ਸਵੇਰੇ ਹੋਏ ਹੁੰਦੇ ਹੈਗੇ, ਚੱਲ ਦੁਪਹਿਰ ਨੂੰ ਤਾਂ ਆਪਾਂ ਨਾ ਚਟਨੀ ਵਗੈਰਾ ਵੀ ਕਰ ਲੈਂਦੇ, ਤੇ ਸਵੇਰੇ ਹੋਣਗੇ ਤੇ ਸ਼ਾਮ ਦੀ ਰੋਟੀ ਵੀ ਲੈ ਕੇ ਜਾਂਦੇ ਹੈਗੇ। ਹੁਣ ਆਪਾਂ ਨਾ ਸਬਜ਼ੀ ਕੱਟ ਲਈਏ, ਫਿਰ ਬਣਾਵਾਂਗੇ। ਇੱਕ ਨਾਲ ਜੀ ਮੂੰਗੀ ਕਰ ਲਈ ਆਪਾਂ, ਤੇ ਮੂੰਗੀ ਤੇ ਮਸਰੀ ਰੱਖ ਲਾਂਗੇ ਆਪਾਂ ਦਾਲ, ਤੇ ਭਿੰਡੀਆਂ ਆਪਾਂ ਹਨਾ ਫਿਰ ਬਣਾ ਲਾਂਗੇ ਨਾਲ ਸੁੱਕੀ। ਸੁੱਕੀ ਸਬਜ਼ੀ ਨੂੰ ਜੀਅ ਤਾਂ ਕਰਦਾ ਨਹੀਂ ਜੀ ਹਨਾ, ਪਰ ਬੱਚੇ ਨਹੀਂ ਉਹ ਕਰਦੇ, ਬੱਚੇ ਕਹਿੰਦੇ ਖਾਣੀ ਨਹੀਂ। ਕੱਦੂ ਤੋਰਵਾ ਤੋਂ ਵੀ ਚਿੱਤ ਲਿਆ ਪਿਆ ਗਾ ਹੁਣ ਤਾਂ।
ਕਮਲ ਆਪਣੀ ਕਰੀ ਜਾਂਦੀ ਜੀ ਕੱਪੜੇ ਪ੍ਰੈਸ, ਬੱਚਿਆਂ ਦੀ ਵਰਦੀ। ਇਸ ਵੇਲੇ ਕਰਕੇ ਰੱਖ ਲੈਂਦੇ ਨੇ ਜੀ, ਫਿਰ ਨਾ ਸੁਬਾਹ ਨਾ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਹੈਗੇ। ਤੇ ਫਿਰ ਹਨਾ ਸਵੇਰੇ ਐਂ ਹੁੰਦਾ ਵੀ ਆਹ ਵੀ ਕੰਮ ਕਰ ਲਈਏ, ਆਹ ਵੀ ਕਰ ਲਈਏ। ਸਮੀਤ ਅੱਜ ਪਿਆ ਰਿਹਾ ਜੀ ਪਾਣੀ ਆਪਣੇ ਪਸ਼ੂਆਂ ਨੂੰ। ਕਿੰਨੇ ਸੁਨੇਹਾ ਕਰ ਲਓ ਕੰਮ ਹਨਾ, ਕੰਮ ਨਾ ਨਿਬੜਦੇ ਨਹੀਂ ਹੈਗੇ। ਡੇਢ ਵਜੇ ਹਨਾ ਚਾਹ ਰੱਖ ਲਈ ਸੀ, ਚਾਹ ਬਣਾ ਲਈ ਸੀ ਡੇਢ ਵਜੇ, ਫਿਰ ਖੇਤ ਰੋਟੀ ਰਾਟੀ ਪਾਈ ਤੇ ਉਸ ਤੋਂ ਬਾਅਦ ਹਨਾ ਦਾਣਾ ਫੀਡ ਦਾ ਹੋ ਜਾਂਦਾ ਗਾ ਫਿਰ ਆਪਣਾ ਹਨਾ ਪਸ਼ੂਆਂ ਨੂੰ ਪਾਉਣ ਨੂੰ। ਉਹ ਉਸ ਨੂੰ ਉਸ ਤੋਂ ਬਾਅਦ ਬੱਚੇ ਆ ਗਏ, ਉਹ ਵੀ ਨਾਲ ਦੀ ਨਾਲ ਉਹਨਾਂ ਨੂੰ ਰੋਟੀ ਦਿੱਤੀ। ਤੇ ਬਸ ਉਸ ਤੋਂ ਬਾਅਦ ਬਸ ਆਹ ਹਨਾ ਭਾਂਡੇ ਭੁੰਡੇ ਚੱਕਦੇ ਨੂੰ ਟਾਈਮ ਬਹੁਤ ਜ਼ਿਆਦਾ ਹੋ ਜਾਂਦਾ ਗਾ। ਤੇ ਫਿਰ ਵੀ ਚਾਰ ਵੱਜ ਗਏ, ਹੁਣ ਸਵਾ ਚਾਰ ਦਾ ਟਾਈਮ ਹੈਗਾ। ਬਸ ਹੁਣ ਆਪਾਂ ਸਬਜ਼ੀ ਬਣਾ ਲਾਂਗੇ ਤੇ ਨਾਲ ਹੀ ਉੱਥੇ ਨਾ ਦਾਲ ਨੂੰ ਰੱਖ ਦਿਆਂਗੇ। ਦਾਲ ਨੂੰ ਤੜਕਾ ਲਾਉਂਗੇ ਆਪਾਂ ਬਾਅਦ 'ਚ, ਸਬਜ਼ੀ ਬਣਾ ਕੇ ਰੱਖ ਲਾਂਗੇ ਤੇ ਨਾਲੇ ਦਾਲ ਆਪਾਂ ਊਂ ਰੱਖ ਦਿਆਂਗੇ, ਕੁੱਕਰ 'ਚ ਰੱਖ ਦਿਆਂਗੇ। ਅੱਜ ਮੌਸਮ ਦਾ ਫਰਕ ਹੈ ਜੀ, ਮੌਸਮ ਵਧੀਆ ਹੈਗਾ, ਹਵਾ ਚੱਲ ਰਹੀ ਹੈ ਵਧੀਆ ਠੰਡੀ। ਪਿਆਜ਼ ਆਪਾਂ ਕੱਟ ਲਏ ਸੀ ਪਹਿਲਾਂ ਤੇ ਬਸ ਭਿੰਡੀਆਂ। ਪਲੀਜ਼ ਚੈਨਲ ਨੂੰ ਨਾ ਸਬਸਕ੍ਰਾਈਬ ਵੀ ਕਰਿਆ ਕਰੋ, ਲਾਈਕ ਸ਼ੇਅਰ ਵੀ ਕਰਿਆ ਕਰੋ, ਅੱਗੇ ਵੀ ਹਨਾ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅਸੀਂ ਹਰ ਰੋਜ਼ ਤੁਹਾਡੇ ਬਲੌਗ ਹਨਾ ਦੇਖਦੇ ਆਂਗੇ ਡੇਲੀ, ਸਾਰੀਆਂ ਭੈਣਾਂ ਦੇ ਦੇਖਦੇ ਹਾਂ ਟਾਈਮ ਕੱਢ ਕੇ ਵਿੱਚ ਦੀ ਨਾ। ਆਪਣੀ ਜੱਸੂ ਨੇ ਜੀ ਮੈਂ ਮਹਿੰਦੀ ਲਾਈ, ਬਹੁਤ ਸੋਹਣੀ ਚੜੀ ਆ ਤੇ ਬਹੁਤ ਸੋਹਣੀ ਲਾ ਲੈਂਦੀ ਆ। ਛੋਟੀ ਜਿਹੀ ਆ ਹਜੇ ਵੈਸੇ ਤਾਂ, ਗਿਆਰਾਂ ਕੁ ਸਾਲ ਦੀ ਹੋਈ ਆ ਤੇ ਮਹਿੰਦੀ ਬਹੁਤ ਸੋਹਣੀ ਲਾ ਲੈਂਦੀ ਆ। ਕਹਿੰਦੀ ਭੂਆ ਮਹਿੰਦੀ ਲਿਆ ਕੇ ਰੱਖੀ ਸੀ, ਕਹਿੰਦੀ ਲਿਆ ਸੋਹਣੀ ਭੂਆ ਮਹਿੰਦੀ ਲਾਵਾਂ। ਤੇ ਮੈਂ ਕਿਹਾ ਨਹੀਂ ਪੁੱਤ ਵੀ ਗਰਮੀ ਆ ਹਨਾ, ਨਹੀਂ ਜੀ ਕਰਦਾ ਗਾ। ਤੇ ਮੈਂ ਕਦੇ ਵੀ ਨਹੀਂ ਜੀ ਮਹਿੰਦੀ ਲਾਈ। ਤੇ ਇਸ ਵਾਰ ਹਨਾ ਆਪਣੀ ਭਤੀਜੀ ਨੇ, ਮੇਰੀ ਭਤੀਜੀ ਨੇ ਮੇਰੇ ਲਾ ਲਈ ਮਹਿੰਦੀ ਤੇ ਬਹੁਤ ਪਿਆਰ ਕਰਦੀ ਹੈ ਜੀ ਹਨਾ। ਲਓ ਜੀ, ਆਪਣੀਆਂ ਭਿੰਡੀਆਂ ਬਣ ਗਈਆਂ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਲੂਣ ਮਿਰਚ। ਲਓ ਜੀ, ਆਪਾਂ ਇਹ 'ਚ ਲੂਣ ਮਿਰਚ ਹਲਦੀ ਪਾ ਲਾਂਗੇ। ਆਪਾਂ ਨਾ ਅੱਜ ਹਰੀ ਮਿਰਚ ਨਹੀਂ ਪਾਈ, ਤੇ ਲਾਲ ਮਿਰਚ ਪਾਵਾਂਗੇ ਥੋੜ੍ਹੀ ਤੇ ਲੂਣ ਪਾਉਣਾ।
ਸਰ ਜੂਗਾ।
ਬਣ ਗਈ ਜੀ ਆਪਣੀ ਸਬਜ਼ੀ। ਬਸ ਇਹਨੂੰ ਆਪਾਂ ਥੋੜ੍ਹਾ ਜਿਹਾ ਨਾ ਲੂਣ ਮਿਰਚ ਨੂੰ ਸੇਕ ਲਵਾਵਾਂਗੇ। ਧਾਰਾਂ ਦਾ ਟਾਈਮ ਹੋਇਆ ਪਿਆ ਜੀ, ਪੰਜ ਵੱਜ ਗਏ। ਦੇਖੋ ਸਬਜ਼ੀ ਗਈ ਹੈ ਬਣ ਆਪਣੀ। ਢੱਕ ਤੇ ਜੀ ਇੱਧਰ ਆਪਣੀ ਰੱਖੀ ਹੋਈ ਦਾਲ, ਬਸ ਉਬਾਲਾ ਆ ਜਾਣਗੇ, ਆਪਾਂ ਸੀਟੀਆਂ ਲਵਾ ਦਾਂਗੇ ਪੰਜ ਚਾਰ ਤੇ ਬਣ ਜੂ। ਚਲੋ ਜੀ, ਹੁਣ ਹੁਣ ਆਪਾਂ ਧਾਰਾਂ ਕੱਢ ਲਈਏ। ਚਲੋ ਜੀ, ਹੁਣ ਆਪਾਂ ਕੱਢ ਧਾਰਾਂ। ਸਬਜ਼ੀ ਆਪਣੀ ਬਣ ਗਈ। ਗੈਸ ਕਰ ਦਿੰਦੇ ਆਪਾਂ ਸਲੋ। ਥੋੜ੍ਹਾ ਸੇਕ ਲੱਗ ਜੂ ਹਲਦੀ ਲੂਣ ਮਿਰਚ। ਲਓ ਜੀ, ਆਪਾਂ ਧਾਰਾਂ ਕੱਢ ਲਈਆਂ ਤੇ ਦੁੱਧ ਬਾਅਦ ਸਾਂਭਤਾ ਤੇ ਪਸ਼ੂ ਕੱਢ ਦਿੱਤੇ ਬਾਹਰ। ਤੇ ਹੁਣ ਮੱਛਰ ਦਾ ਹੈਗਾ ਜੀ ਬਹੁਤ ਜ਼ਿਆਦਾ ਫਰਕ, ਕਿਉਂਕਿ ਰਾਤ ਨੂੰ ਨਾ ਇੰਨਾ ਮੱਛਰ ਹੁੰਦਾ ਨਹੀਂ ਹੁਣ। ਤੇ ਅੱਗੇ ਆਪਾਂ ਧੂਣੀ ਤਿੰਨ ਚਾਰ ਵਾਰ ਪਾਉਂਦੇ ਹੁੰਦੇ ਸੀਗੇ ਰਾਤ ਨੂੰ ਉੱਠ ਕੇ, ਤੇ ਹੁਣ ਬਸ ਇੱਕ ਵਾਰੀ ਧੂਣੀ ਪਾ ਦਿੰਦੇ ਆ ਤੇ ਥੋੜ੍ਹਾ ਜਿਹਾ ਨੱਪ ਦਿੰਦੇ ਆ ਉਹਨੂੰ, ਤੇ ਬਸ ਥੋੜ੍ਹੀ ਥੋੜ੍ਹੀ ਹੈ ਨਾ ਸਾਰੀ ਰਾਤ ਚੱਲੀ ਜਾਂਦੀ ਹੈ। ਫਿਰ ਸਾਰੀ ਰਾਤ ਥੋੜ੍ਹੀ ਥੋੜ੍ਹੀ ਚੱਲੀ ਜਾਂਦੀ ਹੈ ਤੇ ਮੱਛਰ ਹੈ ਨਾ ਨਹੀਂ ਹੁੰਦਾ ਗਾ। ਤੇ ਪਸ਼ੂ ਆਪਾਂ ਕੱਢਤੇ ਤੇ ਜੀ ਗਾਈਆਂ ਜਿਹੜੀਆਂ ਆਪਣੀਆਂ ਗਾਵਾਂ ਉਹਨਾਂ ਦੀ ਵੀ ਧਾਰ ਕੱਢ ਲਈ ਤੇ ਦੁੱਧ ਸਮੀਤ ਕੇ ਡੇਅਰੀ ਪਾਉਣ। ਤੇ ਚਲੋ ਜੀ, ਹੁਣ ਨਾ ਆਪਾਂ ਸਬਜ਼ੀ ਸੁਬਜ਼ੀ ਆਪਣੀ ਬਣ ਗਈ ਤੇ ਦੁੱਧ ਬਾਅਦ ਸਾਂਭ ਲਿਆ ਤੇ ਆਟਾ ਗੁੰਨਿਆ ਪਿਆ ਆਪਣਾ। ਤੇ ਹੁਣ ਆਪਾਂ ਬਣਾਉਣੇ ਰੋਟੀ ਸ਼ਾਮ ਦੀ। ਤੇ ਨਾਲੇ ਆਪਣਾ ਪਿਆ ਜੀ ਘਿਓ ਗਰਮ ਕਰਨ ਵਾਲਾ, ਅੱਜ ਦੋ ਤਿੰਨ ਦਿਨਾਂ ਦਾ ਮੱਖਣੀ ਕੱਢੀ ਹੋਈ ਆ ਆਪਣੀ, ਉਹ ਕਰ ਲੈਂਦੇ ਗਰਮ। ਤੇ ਬਸ ਜੀ ਫਿਰ ਚਲੋ ਜੀ, ਹੁਣ ਆਪਾਂ ਨਾ ਇੱਥੇ ਕਰਦੇ ਹਾਂ ਆਪਣੀ ਵੀਡੀਓ the and. ਤੇ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਸਬਸਕ੍ਰਾਈਬ ਕਰਿਓ ਚੈਨਲ ਨੂੰ ਤੇ ਵੱਧ ਤੋਂ ਵੱਧ ਜੀ ਸਪੋਰਟ ਕਰੋ ਤੇ ਧੰਨਵਾਦ।